ਬਾਈ ਜੀ ਖੜ ਜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮਸਲੇ 'ਚ ਅੱਜ ਉਸ ਵੇਲੇ ਹੰਗਾਮਾ ਖੜਾ ਹੋ ਗਿਆ ਜਦੋਂ ਲੱਖਾ ਸਦਾਨਾ ਸਟੇਜ ਤੋਂ ਬੋਲਣ ਲੱਗਾ ਤੇ ਉਹਦੇ ਕੋਲੋਂ ਮੈਕ ਖੋਲਿਆ ਕਿਉਂਕਿ ਲੱਖਾ ਸਦਾਨਾ ਸਿਆਸੀ ਭਾਸ਼ਣ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹਨੇ ਗੁਰਿੰਦਰ ਸਿੰਘ ਤੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਤੇ ਜਿਉਂ ਹੀ ਨਿਸ਼ਾਨਾ ਸਾਧਿਆ ਤਿਉਂ ਹੀ ਸਟੇਜ ਦੇ ਪ੍ਰਬੰਧਕਾਂ ਨੇ ਲੱਖੇ ਸਦਾਨੇ ਤੋਂ ਮੈਕ ਖੋਲਿਆ ਤੁਸੀਂ ਵੀ ਦੇਖੋ ਭਾਈ ਜੀ ਭਾਈ ਜੀ ਕਿਉਂ ਨਾ ਬੱਲ ਗਏ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੱਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬਾਜੋ ਪਲੀਜ਼ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਦਿਲੋਂ ਦਿਲੋਂ ਬਹੁਤ ਬਹੁਤ ਧੰਨਵਾਦ ਜ਼ਰੂਰ ਪੁਰਾਣੇ ਦਾ ਬਹੁਤ ਬਹੁਤ ਧੰਨਵਾਦ ਆ ਬੇਚਿਆ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਦਨ ਘਾਰਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਲੈਣਾ ਚਾਹੀਦਾ ਇਹਦੀ ਗੱਲ ਕਰੋ ਸਾਰੇ ਡੈਮਾਂ ਦਾ ਪ੍ਰਬੰਧ ਸਾਡੇ ਕੋਲੇ ਚਾਹੀਦਾ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਵੀ ਸੈਂਟਰ ਸੀ ਵੀ ਰਹੀ ਪੰਜਾਬ ਸੀ ਵੀ ਰਹੀ ਉਹਦੇ ਨਾਲੇ ਮੁੱਛ ਘੁੰਗਰੀਆਂ ਪਾਈਆਂ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ ਕੀ ਕੀਤਾ ਗਾਣ बाई जी, बाई जी, बाई जी, क्या ना ना बोल बोल बेनती है मैं बेनती है सारे जने बैलो प्लीज प्लीज बहुत बहुत धन्यवाद है बहुत बहुत धन्यवाद अगली बेनती जी बेनती है